ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਬਾਈ ਵਪਾਰ ਦਾ ਕੰਮ ਕਰਦੇ ਆ, ਖਾਸ ਕਰਕੇ ਵੱਛੀਆਂ ਦਾ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਅੱਜ ਪੰਜ ਵੱਛੀਆਂ ਬਾਈ ਦੀ, ਛੇ ਵੱਛੀਆਂ ਬਾਈ ਦੀਆਂ ਸੇਲ ਨੇ।
ਛੇ ਛੇ।
ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਹੈ ਜੀ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿੰਦਾ ਵੱਡਾ ਘੋਲੀਆ ਦੁੰਨੇ ਕੇ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਠੀਕ ਹੈ ਜੀ, ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂਜੀ ਬਾਈ।
ਠੀਕ ਹੈ ਜੀ। ਅੱਜ ਛੇ ਵੱਛੀਆਂ ਸੇਲ ਨੇ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਹੈ ਜੀ?
ਇਹ ਬਾਈ ਹੈਗੀ ਆ ਤਕਰੀਬਨ ਸਾਲ ਦੀ ਵੱਛੀ ਆ, ਇੱਕ ਸਾਲ ਦੀ।
ਠੀਕ ਹੈ ਜੀ।
ਖੀਰ ਕੋਈ ਆ ਤੇ ਬਾਕੀ ਚੰਗੇ ਰਿਕਾਰਡ ਵਾਲੀ ਆ, ਡੈਨਮਾਰਕ ਦੇ ਸੀਮਨ ਦੀ ਆ ਇਹ।
ਡੈਨ
ਬਾਕੀ ਜੇ ਕੋਈ ਸੀਮਨ ਆਪਾਂ ਨੂੰ ਪੁੱਛੂਗਾ, ਲਿਖੇ ਪਏ ਆਪਾਂ ਦੱਸ ਦਈਏ।
ਪ੍ਰੋਪਰ ਰਿਕਾਰਡ ਆਪਣੇ ਕੋਲ ਪਿਆ।
ਹਾਂਜੀ ਹਾਂਜੀ, ਪੂਰੇ ਰਿਕਾਰਡ ਵਾਲੀਆਂ। ਬਾਕੀ ਝੋਲੀ ਝੋਲੀ ਤੁਸੀਂ ਚੈੱਕ ਕਰ ਲਓ।
ਠੀਕ ਹੈ ਜੀ। ਝੋਲੀ ਦਿਖਾ ਦਿੰਨੇ ਆ ਜੀ।
ਦੇਖੋ, ਬਹੁਤ ਹੀ ਚੰਗੀ ਝੋਲੀ ਆ।
ਥੋੜਾ ਡਰਦਾ, ਬਾਕੀ ਵਾਧੂ ਸ਼ਾਖ ਨਹੀਂ, ਚਾਰੇ ਥਣ ਨਿਖੜਦੇ ਇੱਕੋ ਸਾਈਜ਼ ਦੇ, ਹਾਈਟ ਚੰਗੀ ਹੈ ਜੀ।
ਹਾਂਜੀ, ਵੱਛੀ ਸੀਮਨ ਲੈਣ ਤੇ ਤਿਆਰ ਹੀ ਆ ਇਹ।
ਠੀਕ ਹੈ ਜੀ। ਅਜੇ ਮੂੰਹ ਤੋਂ ਖੀਰੀ ਹੈ ਜੀ।
ਹਾਂਜੀ ਹਾਂਜੀ।
ਬਾਕੀ ਫੇਸ ਕੁਆਲਿਟੀ ਸੋਹਣੀ ਆ, ਰੰਗ ਰੂਪ ਦੀ ਚੰਗੀ ਆ, ਛੋਟਾ ਕੰਨ ਆ, ਸੀਮਨ ਲੈਣ ਦੇ ਬਿਲਕੁਲ ਤਿਆਰ ਆ। ਹੋਰ ਮਹੀਨੇ ਖੰਡ ਤੀਕਰ ਬਈ ਸੀਮਨ ਲੈ ਲੂ ਬਾਈ ਦੱਸਦਾ। ਚੰਗੀ ਵਹਿੜ ਬਣ ਜਾਣਾ, ਚੰਗੀ ਸੇਵਾ ਗੌਰ ਹੋ ਜੇ। ਝੋਲੀ ਚੰਗੀ ਆ ਜੀ, ਕੋਈ ਵਾਧੂ ਸ਼ਾਖ ਨਹੀਂ। ਬਾਕੀ ਥੋੜਾ ਜਿਹਾ ਡਰਦੀਆਂ ਜੀ ਵੱਛੀਆਂ। ਫੇਸ ਕੁਆਲਿਟੀ ਤੇ ਕੱਦ ਕਾਠ ਦੇ ਪੱਖ ਤੋਂ ਚੰਗੀ ਆ ਜੀ। ਮੁੱਲ ਬਾਈ ਇਹਦਾ?
ਇਹਦਾ ਵੀਹ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਕਰਦੇ ਆ, ਕੋਈ ਗੱਲ ਨਹੀਂ।
ਵੀਹ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਰੰਗ ਰੂਪ ਦੀ ਬਹੁਤ ਚੰਗੀ ਆ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ, ਇਹ ਵੀ ਡੈਨਮਾਰਕ ਦੇ ਟੀਕੇ ਦੀ ਆ। ਇਹ ਹੈਗੀ ਆ ਨੌ ਕੁ ਮਹੀਨੇ ਦੀ ਵੱਛੀ ਆ, ਖੀਰ ਕੋਈ ਆ ਵੀ।
ਠੀਕ ਹੈ ਜੀ। ਇਹ ਵੀ ਡੈਨਮਾਰਕਾ ਦੇ ਬਾਈ ਦੱਸਦਾ ਟੀਕੇ ਦੀ ਆ।
ਇੱਕੋ ਫਾਰਮ 'ਚ ਵੀ ਆਈਆਂ ਵੱਛੀਆਂ ਸਾਰੀਆਂ ਇਹ।
ਠੀਕ ਹੈ, ਇੱਕ ਫਾਰਮ ਦੀਆਂ ਹੀ ਵੱਛੀਆਂ ਨੇ। ਇਹਦੀ ਨੌ ਮਹੀਨੇ ਉਮਰ ਆ। ਰੋਕ ਲਈ ਵੀਰ, ਥੋੜੀ ਝੋਲੀ ਦਿਖਾ ਦਈਏ ਜੀ।
ਹਾਂਜੀ
ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ। ਕੋਈ ਵਾਧੂ ਸ਼ੱਕ ਨਹੀਂ, ਇਹਦੇ ਵੀ ਚਾਰੇ ਥਣ ਨਿਖੜਵੇਂ ਆ ਜੀ। ਕੋਈ ਵਾਧੂ ਸ਼ੱਕ ਨਹੀਂ, ਸੋਹਣੀ ਝੋਲੀ ਕੱਢੂਗੀ। ਬਾਕੀ ਢਾਲ ਢੋਲ ਚੰਗੀ ਆ। ਨੌ ਮਹੀਨੇ ਬਾਈ ਉਮਰ ਦੱਸਦਾ, ਡੈਨਮਾਰਕਾ ਦੇ ਸੀਮਨ ਦੀ ਆ। ਬਾਕੀ ਬਾਈ ਕਹਿੰਦਾ ਰਿਕਾਰਡ ਆਪਣੇ ਕੋਲ ਪ੍ਰੋਪਰ ਲਿਖਿਆ ਪਿਆ ਗਾ। ਜਿਹੜੇ ਵੀਰ ਨੂੰ ਕੋਈ ਵੀ ਵੱਛੀ ਪਸੰਦ ਆਊਗੀ, ਉਹ ਕੱਲੀ ਵੱਛੀ ਦਾ ਬਾਈ ਪ੍ਰੋਪਰ ਰਿਕਾਰਡ ਨਾਲ ਦੇ ਦੇਣਗੇ, ਕਿਉਂਕਿ ਫਾਰਮ ਚੋਂ ਲਿਆਂਦੀ ਆ, ਰਿਕਾਰਡ ਸਮੇਤ ਲਿਆਂਦੀ ਆ ਜੀ।
ਹਾਂਜੀ।
ਮੁੱਲ ਬਈ ਇਹਦਾ?
ਇਹਦਾ ਪੰਦਰਾਂ ਹਜ਼ਾਰ ਰੁਪਈਆ ਜੀ।
ਇਹਦੇ ਚ ਵੀ ਹੋ ਜੂ ਮਾਨਤਾਨ?
ਕਰਦੇ ਆ, ਕੋਈ ਗੱਲ ਨਹੀਂ।
ਠੀਕ ਆ ਜੀ। ਪੰਦਰਾਂ ਹਜ਼ਾਰ ਰੁਪਈਆ ਬਾਈ ਕਹਿੰਦਾ ਮੁੱਲ ਆ, ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਵੱਛੀ ਇਹ ਵੀ ਚੰਗੀ ਆ ਜੀ।
ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਤੇਰਾਂ ਕੁ ਮਹੀਨਿਆਂ ਦੀ ਵੱਛੀ ਆ, ਸੀਮਨ ਨੇ ਤਾਂ ਜਮਾਂ ਤਿਆਰ ਆ।
ਠੀਕ ਹੈ, ਦੰਦੋ ਬਈ ਇਹ?
ਇਹ ਬਈ ਦੁੱਗ ਦੇ ਕੱਢਦੀ ਆ ਹਜੇ, ਹੁਣ ਚੱਕਣ ਹੀ ਲੱਗੀ ਆ ਹਜੇ।
ਠੀਕ ਹੈ, ਦੁੱਗ ਦੁੱਗ ਦੇ ਦੰਦ ਚੱਕਦੀ ਹੈ ਜੀ। ਬਾਕੀ ਇਹ ਵੀ ਬਈ ਡੈਨਮਾਰਕਾ ਦੀ ਹੈ ਜੀ?
ਹਾਂਜੀ, ਸਾਰੀਆਂ ਡੈਨਮਾਰਕ ਦੇ ਸੀਮਨ ਦੀਆਂ ਵੱਛੀਆਂ।
ਸਾਰੀਆਂ ਬਾਈ ਕਹਿੰਦਾ ਡੈਨਮਾਰਕਾ ਦੇ ਸੀਮਨ ਦੀਆਂ ਹੀ ਆ।
ਬਾਕੀ ਕੱਦ ਕੁੱਦ ਤੁਹਾਡੇ ਸਾਹਮਣੇ ਆ।
ਰਕਾ ਠੀਕ ਹੈ ਜੀ, ਰੰਗ ਰੂਪ ਦੀ ਇਹ ਵੀ ਚੰਗੀ ਆ, ਫੇਸ ਕੁਆਲਿਟੀ ਸੋਹਣੀ ਆ, ਛੋਟਾ ਕੰਨ, ਕੱਦ ਕਾਠ ਚੰਗਾ ਜੀ। ਸੋਲਾਂ ਮਹੀਨੇ ਬਾਈ ਉਮਰ ਦੱਸਦਾ ਗਾ।
ਤੇਰਾਂ ਮਹੀਨੇ ਆ ਜੀ, ਸੋਲਾਂ ਨਹੀਂ, ਤੇਰਾਂ ਮਹੀਨੇ ਉਮਰ ਹੈ,
ਹਾਂਜੀ, ਤੇਰਾਂ ਮਹੀਨੇ ਬਾਈ ਉਮਰ ਦੱਸਦਾ ਗਾ। ਇਹ ਵੀ ਸੀਮਨ ਲੈਣ ਦੇ ਬਿਲਕੁਲ ਤਿਆਰ ਹੀ ਆ
ਬਿਲਕੁਲ ਤਿਆਰ ਆ ਜੀ। ਚਾਰੇ ਥਣਾਂ ਨਿਖੜਵੇਂ, ਝੋਲੀ ਵਾਲੀ ਵੱਛੀ ਆ ਪੂਰੀ।
ਜੀ। ਝੋਲੀ ਤੁਹਾਨੂੰ ਦਿਖਾ ਦਿੰਨੇ ਆ, ਕੋਈ ਵਾਧੂ ਸ਼ਾਖ ਨਹੀਂ, ਝੋਲੀ ਸੋਹਣੀ ਆ ਜੀ। ਚਾਰੇ ਥਣ ਇਹਦੇ ਵੀ ਨਿਖੜਵੇਂ ਆ। ਚੰਗੀ ਸੇਵਾ ਗੌਰ ਹੋ ਜੇ, ਟੌਪ ਦੀ ਵਹਿੜ ਬਣ ਜੂ ਜੀ ਆਉਂਦੇ ਸਾਲ ਨੂੰ। ਬਾਕੀ ਇਹਦਾ ਮੁੱਲ ਬਾਈ?
ਇਹਦਾ ਵੀਹ ਹਜ਼ਾਰ ਰੁਪਈਆ ਜੀ।
ਇਹਦੇ ਚ ਵੀ ਹੋ ਜੂ ਲੈਸ?
ਹਾਂਜੀ, ਕਰਦੇ ਆ, ਕੋਈ ਗੱਲ ਨਹੀਂ।
ਵੀਹ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਲੈਸ ਕਰ ਦਾਂਗੇ। ਵੱਛੀ ਕੱਦ ਕਾਠ ਵਾਲੀ ਤੇ ਵਜਨ ਵਾਲੀ ਵੱਛੀ ਆ। ਵੇਲ ਚੈੱਕ ਕਰ ਸਕਦੇ ਹੋ ਵੱਛੀ ਦੀ, ਪੂਰੀ ਲੰਮੀ ਵੇਲ, ਫੁੱਲ ਜਾਤ ਬਰੀਡ ਦੀ ਆ। ਰਿਕਾਰਡ ਬਾਈ ਕੋਲ ਪ੍ਰੋਪਰ ਹੈਗਾ ਜੀ।
ਬਾਕੀ ਉਹ ਆ ਜੀ, ਗਾਹਾਂ ਸੰਭਾਈ ਨਾਲ ਹੀ ਆ ਵੱਛੀਆਂ ਤਿਆਰ ਹੋਣ, ਸੇਵਾ ਨਾਲ ਆ।
ਹਾਂਜੀ, ਸੇਵਾ ਨਾਲ ਵੱਛੀ।
ਬਾਕੀ ਬਰੀਡ ਫੁੱਲ ਆ, ਕੋਈ ਐ ਨਹੀਂ ਕੋਈ ਵੱਛੀ ਬਰੀਡ ਤੋਂ ਘੱਟ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਰੀਡ ਦੇ ਪੱਖ ਤੋਂ ਪੂਰੀਆਂ ਚੰਗੀਆਂ ਆ। ਬਾਕੀ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਉਹਨਾਂ ਨੂੰ ਦੇਖ ਕੇ ਪਤਾ ਲੱਗ ਹੀ ਜਾਣਾ। ਬਾਕੀ ਰਿਕਾਰਡ ਬਾਈ ਕੋਲ ਹੈਗਾ। ਅੱਗੇ ਸੇਵਾ ਤੇ ਚੰਗੀ ਸੇਵਾ ਗੌਰ ਹੋ ਜੇ ਤਾਂ ਸੋਹਣੀਆਂ ਵਹਿੜਾਂ ਤਿਆਰ ਹੋ ਜਾਣਗੀਆਂ ਆਉਂਦੇ ਸਾਲ ਨੂੰ ਜੀ। ਬਾਕੀ ਵਿੱਚੋਂ ਇਹ ਤਾਂ ਸੀਮਨ ਲੈਣ ਦੇ ਬਿਲਕੁਲ ਤਿਆਰ ਹੀ ਆ। ਪਹਿਲਾਂ ਵਾਲੀ ਵੱਛੀ ਉਹ ਤੋਂ ਦੋ ਤਿੰਨ ਮਹੀਨੇ ਹਜੇ ਸਾਂਭ ਕੇ ਲਊਗੀ ਸੀਮਨ ਜੀ। ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਹੈਗੀ ਹੈ ਚੌਦਾਂ ਕੁ ਮਹੀਨੇ ਦੀ ਵੱਛੀ ਆ।
ਠੀਕ ਆ ਜੀ,
ਕੱਦ ਦੇਖ ਲਓ ਤੁਹਾਡੇ ਸਾਹਮਣੇ, ਕੱਦ ਕੁੱਦ ਬਹੁਤ ਜ਼ਿਆਦਾ ਵੱਛੀ ਦਾ। ਥੋੜ੍ਹੀ ਜਿਹੀ ਲਿੱਸੀ ਜ਼ਰੂਰ ਆ ਕਿਉਂਕਿ ਕੱਦ ਦੇ ਹਿਸਾਬ ਨਾਲ।
ਠੀਕ ਹੈ ਜੀ। ਇਹ ਸਹੀ ਗੱਲ ਹੈ ਜੀ।
ਹਾਂਜੀ, ਢਾਂਚਾ ਬਹੁਤ ਜ਼ਿਆਦਾ।
ਇਹ ਵੀ ਡੈਨਮਾਰਕ ਦੇ ਤਾਂ ਬਾਈ ਚਾਲੀ ਇੱਕ ਸੌ ਸੋਲਾਂ ਦੀ ਲੱਗਦੀ ਆ ਬੱਚੀ।
ਨਹੀਂ, ਸੋਲਾਂ ਦੀ ਨਹੀਂ ਬਈ ਇਹ, ਨਹੀਂ ਜੀ ਹੈ ਡੈਨਮਾਰਕਾਂ ਦੇ ਸੀਮਨ ਦੀ ਆ, ਉਹ ਲਿਖੇ ਪਏ ਆ ਸੀਮਨ, ਕਿਉਂਕਿ ਇਹਨਾਂ ਹੁਣ ਯਾਦ ਨਹੀਂ ਰਹਿੰਦਾ।
ਸੋਲਾਂ ਦੀ ਨਹੀਂ? ਠੀਕ ਹੈ ਜੀ, ਹੈ ਡੈਨਮਾਰਕ ਦੇ, ਡੈਨਮਾਰਕਾ ਦੇ ਸੀਮਨ ਦੇ। ਠੀਕ ਹੈ ਜੀ।
ਬਾਕੀ ਆਪਾਂ ਦੱਸਦੇ ਹਾਂ, ਢਾਂਚਾ ਬਹੁਤ ਜ਼ਿਆਦਾ ਚੰਗਾ,
ਕੱਦ ਕਾਠ ਚੈੱਕ ਕਰ ਲਓ ਜੀ, ਵੇਲ ਚੰਗਾ ਕਰ ਲਓ, ਪੂਰਾ ਉੱਚਾ ਕੱਦ ਕਾਠ ਆ। ਬਾਈ ਦਾ ਕੱਦ ਛੇ ਫੁੱਟ ਆ ਤੇ ਬਾਈ ਦੇ ਲਗਭਗ ਮੋਢੇ ਤੱਕ ਆਉਂਦੀ ਆ, ਤੁਸੀਂ ਦੇਖ ਸਕਦੇ ਹੋ।
ਬਰਾਬਰ ਹੀ ਆਉਂਦੀ ਆ ਸਮਝ ਲਓ।
ਫੁੱਲ ਕੱਦ ਕਾਠ ਤੇ ਵਜਨ ਵਾਲੀ ਵੱਛੀ ਆ, ਥੋੜੀ ਜਿਹੀ ਲਿੱਸੀ ਆ। ਬਾਕੀ ਝੋਲੀ ਇਹਦੀ ਵੀ ਤੁਹਾਨੂੰ ਦਿਖਾ ਦਿੰਨੇ, ਸ਼ਾਖ ਇਹਦੇ ਵੀ ਨਹੀਂ ਕੋਈ ਵਾਧੂ ਜੀ।
ਜਾਣੀ ਇੱਕ ਗੱਡਾ ਫੀਡ ਦਾ ਖਾ ਕੇ ਟੀਕਾ ਲੈਂਦੀ ਆ ਵੱਛੀ ਜੀ ਇਹ।
ਹਾਂਜੀ, ਠੀਕ ਆ। ਸੇਵਾ ਤੇ ਇੱਕ ਮਹੀਨਾ ਕੋਈ ਸੇਵਾ ਕਰ ਲੇ ਵੱਛੀ ਦੀ ਤੇ ਆਰਾਮ ਨਾਲ ਹੀ ਟੀਕਾ ਲੈ ਲੂਗਾ।
ਹਾਂਜੀ, ਬਾਕੀ ਝੋਲੀ ਝੋਲੀ ਬਹੁਤ ਜ਼ਿਆਦਾ ਚੰਗੀ।
ਝੋਲੀ ਚੰਗੀ ਆ ਜੀ, ਥਣ ਵੀ ਚੰਗਾ ਇਹਦਾ।
ਬਾਕੀ ਬਈ ਗੱਲ ਇੱਦਾਂ ਹੁੰਦੀ ਆ ਵੀ ਐਵੇਂ ਆਪਾਂ ਝੂਠ ਮਾਰੀਏ, ਆਪਣੇ ਕੋਲ ਝੂਠ ਵਾਲਾ ਕੰਮ ਨਹੀਂ ਗਾ।
ਹਾਂਜੀ,
ਠੀਕ ਆ, ਸਾਰੀ ਜੋ ਆਪਾਂ ਗੱਲ ਦੱਸਾਂਗੇ ਪ੍ਰੋਪਰ ਹੋਊਗੀ।
ਠੀਕ ਹੈ ਜੀ,
ਬਾਕੀ ਆਪਣੀ ਘਰ ਦੀ ਗਾਰੰਟੀ ਹੋਊਗੀ ਜੀ।
ਠੀਕ ਹੈ ਜੀ।
ਠੀਕ ਆ, ਅੱਗੇ ਜਾ ਕੇ ਜੋ ਅਗਲੇ ਦੀ ਸੇਵਾ ਉਹਦੇ ਨਾਲ ਤਿਆਰ ਹੋਣਗੇ।
ਉਹ ਸਹੀ
ਬਾਕੀ ਬਰੀਡ ਤੁਹਾਡੇ ਸਾਹਮਣੇ, ਕੋਈ ਵੱਛੀ ਬਰੀਡ 'ਚ ਘੱਟ ਨਹੀਂ ਹੈਗੀ।
ਸਹੀ ਗੱਲ ਆ ਜੀ।
ਹਾਂਜੀ,
ਬਾਈ ਕਹਿੰਦਾ ਬਾਕੀ ਕਈ ਵਾਰ ਕੋਈ ਵੀਰ ਨਾ ਦੂਰੋਂ ਨੇੜੋਂ ਚੱਲ ਕੇ ਆਉਂਦਾ ਹੁੰਦਾ ਤੇ ਜਿਹੜੀ ਚੀਜ਼ ਤੁਹਾਨੂੰ ਦਿਖਾਈ ਗਈ ਆ ਉਹੀ ਆਏ ਤੋਂ ਨਿਕਲੂਗੀ, ਰਿਕਾਰਡ ਤੁਹਾਨੂੰ ਪ੍ਰੋਪਰ ਮਿਲੂਗਾ। ਅੱਗੇ ਸੇਵਾ ਦਾ, ਅੱਗੇ ਤੁਹਾਡੀ ਸੇਵਾ ਦਾ, ਤੁਸੀਂ ਸੇਵਾ ਵੱਧ ਕਰ ਲਓਗੇ ਤਾਂ ਚੰਗੀ ਵਹਿੜ ਬਣ ਕੇ ਚੰਗਾ ਦੁੱਧ ਦੇ ਦੂ, ਜੇ ਕੋਈ ਵੀਰ ਘੱਟ ਕਰ ਲੂ ਤਾਂ ਘੱਟ ਦੇ ਦੂ ਜੀ।
ਹੁਣ ਬਾਈ ਸਾਈਲੇਜ ਹਰੇਕ ਬੰਦੇ ਦਾ ਪਾਇਆ ਹੋਇਆ, ਸਾਈਲੇਜ ਨਾਲ ਵੱਛੀ ਤਿਆਰ ਹੋਣੀ ਆ।
ਹਾਂਜੀ,
ਜੇ ਹੁਣ ਆਪਾਂ ਤੂੜੀ 'ਤੇ ਬੰਨ੍ਹ ਦਿੰਦੇ ਆ ਤਾਂ ਚਾਹੇ ਆਪਾਂ ਦੋ ਲੱਖ ਦੀ ਵੈੜ ਲਿਆ ਕੇ ਬੰਨ੍ਹ ਲਈਏ, ਉਹਨੇ ਵੀ ਨਹੀਂ ਦੁੱਧ ਦੇਣਾ।
ਸਾਇਲੇ ਸਹੀ ਗੱਲ ਹੈ, ਉਹਨੇ ਵੀ ਨਹੀਂ ਤਿਆਰ ਹੋਣਾ। ਹੁਣ ਇਹ ਵੱਛੀ ਦੀ ਚੰਗੀ ਸੇਵਾ ਹੋ ਜੇ ਮਹੀਨਾ ਕੁ ਤੇ ਆਰਾਮ ਨਾਲ ਟੀਕਾ ਲੈ ਲੂਗੀ, ਚੰਗਾ ਸਾਈਲੇਜ ਤੇ ਪੈ ਪਲੇ, ਫੀਡ ਫੂਡ ਚੰਗੀ, ਪ੍ਰੋਪਰ ਟਰੀਟਮੈਂਟ ਹੋ ਜੇ ਜੀ ਬੱਚਿਆਂ ਦੀ।
ਹਾਂਜੀ ਹਾਂਜੀ, ਆਰਾਮ ਨਾਲ ਟੀਕਾ ਲੈਂਦੀ ਆ ਬੱਚੀ। ਹਾਂਜੀ ਹਾਂਜੀ।
ਤੇ ਪੰਜ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਹੈਗੀ ਅੱਠ ਕੁ ਮਹੀਨੇ ਦੀ ਆ।
ਠੀਕ ਹੈ ਜੀ।
ਇਹ ਵੱਛੀ ਡੈਨਮਾਰਕਾ ਦੀ ਨਹੀਂ, ਇਹ ਬਰੂਡ ਸੀਮਨ ਦੀ ਹੈ ਏ ਬੀ ਐਸ ਦਾ।
ਠੀਕ ਹੈ ਜੀ।
ਹਾਂਜੀ।
ਇਹ ਏ ਬੀ ਐਸ ਦੇ ਬਰੂਡ ਸੀਮਨ ਦੀ ਆ ਜੀ। ਰੰਗ ਰੂਪ ਚੈੱਕ ਕਰ ਲਓ, ਫੇਸ ਕੁਆਲਿਟੀ ਤੇ ਪੂਰੀ ਸੁਨੱਖੀ ਵੱਛੀ ਆ, ਏ ਬੀ ਐਸ ਦੇ ਬਰੂਡ ਦੀ ਆ। ਬਾਕੀ ਸੀਮਨ ਦਾ ਤੁਸੀਂ ਰਿਕਾਰਡ, ਮਿਲਕ ਰਿਕਾਰਡ ਨੈੱਟ ਤੇ ਸਰਚ ਕਰ ਸਕਦੇ ਹੋ ਬਰੂਡ ਏ ਬੀ ਐਸ ਦਾ। ਜਾਤ ਬਰੀਡ ਦੀ ਇਹ ਵੀ ਚੰਗੀ ਹੈ। ਕਿੰਨੀ ਉਮਰ ਦੱਸੀ ਸੀ ਬਾਈ ਇਹਦੀ?
ਇਹ ਬਾਈ ਹੈਗੀ ਆ ਤਕਰੀਬਨ ਅੱਠ ਕੁ ਮਹੀਨੇ ਤੋਂ ਥੱਲੇ ਹੀ ਹੋਊਗੀ ਇਹ, ਸਾਢੇ ਕੁ ਸੱਤ ਦੀ ਆ ਇਹ ਮਸ।
ਠੀਕ ਹੈ ਜੀ। ਲਗਭਗ ਸਾਢੇ ਸੱਤ ਅੱਠ ਮਹੀਨੇ ਦੀ ਆ ਜੀ। ਫੇਸ ਕੁਆਲਿਟੀ ਇਹ ਵੀ ਸੋਹਣੀ ਆ ਜੀ, ਚੰਗੇ ਦੁੱਧ ਵਾਲੀ ਵੱਛੀ ਆ ਜੀ ਇਹ।
ਹਾਂਜੀ, ਚੰਗਾ ਜਾਣੀ ਇਹਦਾ ਥਣ ਲੇਵਾ ਬਹੁਤ ਚੰਗਾ।
ਥਣ ਥੁਣ ਇਹਦਾ ਵੀ ਚੰਗਾ ਲੱਗਿਆ ਵਾ, ਕੋਈ ਵਾਧੂ ਸ਼ੱਕ ਨਹੀਂ। ਰੰਗ ਰੂਪ ਦੀ ਚੰਗੀ ਆ, ਛੋਟਾ ਕੰਨ, ਸੋਹਣੀ ਫੇਸ ਕੁਆਲਿਟੀ। ਇਹਦਾ ਕੀ ਮੁੱਲ ਆ ਬਈ?
ਇਹਦਾ ਵੀ ਪੰਦਰਾਂ ਹਜ਼ਾਰ ਹੀ ਹੈ।
ਇਹਦਾ ਪੰਦਰਾਂ ਹਜ਼ਾਰ ਰੁਪਇਆ ਮੁੱਲ ਆ। ਬਾਕੀ ਜਿਹੜੇ ਮੁੱਲ ਬਾਈ ਵੱਲੋਂ ਕੀਤੇ ਗਏ ਆ ਕੋਈ ਫਿਕਸ ਨਹੀਂ, ਆਏ ਗਏ ਦਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਛੇ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਬਾਈ ਹੈਗੀ ਆ ਛੇ ਕੁ ਮਹੀਨੇ ਦਾ ਬੱਚਾ ਇਹ।
ਠੀਕ ਹੈ ਜੀ। ਇਹ ਕਿਹੜੇ?
ਇਹ ਡੈਨਮਾਰਕ ਦੀ ਕੋਈ ਆ।
ਇਹ ਡੈਨਮਾਰਕ ਦੀ ਹੈ ਜੀ।
ਹਾਂਜੀ ਹਾਂ, ਬੋਡੀ ਸਟਰਕਚਰ ਚੈੱਕ ਕਰ ਲਿਓ ਵੱਛੀ ਦਾ, ਹਜੇ ਛੇ ਮਹੀਨੇ ਦੀ ਆ।
ਠੀਕ ਹੈ ਜੀ। ਬਾਕੀ ਪੈਟ ਪੂੜਾ ਚੈੱਕ ਕਰ ਸਕਦੇ ਹੋ, ਹੈਵੀ ਬੋਡੀ ਦੀ ਦੀ ਆ, ਬੋਡੀ ਸਟਰਕਚਰ ਚੰਗਾ ਹੀ ਆ ਜੀ। ਬਾਕੀ ਜਿਹੜੀ ਆਪਾਂ ਹੁੰਦੇ ਆ ਖਾਸ ਕਰਕੇ ਜਾਤ ਬਰੀਡ ਚ ਸਟੇਟ, ਉੱਪਰਲੇ ਪਾਸੋਂ ਪੂਰੀ ਸਟੇਟ ਆ ਵੱਛੀ, ਚੈੱਕ ਕਰ ਸਕਦੇ ਹੋ ਰੀੜ੍ਹ ਦੀ ਹੱਡੀ ਤੋਂ। ਫੇਸ ਕੁਆਲਿਟੀ ਸੋਹਣੀ ਆ, ਉਮਰ ਸਿਰਫ ਛੇ ਮਹੀਨੇ ਆ।
ਛੇ ਮਹੀਨੇ ਆ ਜੀ, ਪੂਰੇ ਚੰਗੇ ਦੁੱਧ ਤੇ ਪਲੀ ਹੋਈ ਆ।
ਹਾਂਜੀ, ਪੂਰੀ ਜਾ ਕੇ ਜਾਤ ਬਰੀਡ ਵੀ ਚੰਗੀ ਆ ਜੀ, ਪੂਰੀ ਦੁੱਧ ਵਾਲੀ ਵੱਛੀ ਆ ਜੀ।
ਹਾਂਜੀ,
ਜੇ ਇਹਦੀ ਵੀ ਚੰਗੀ ਸੇਵਾ ਗੌਰ ਹੋ ਜੇ।
ਬਾਕੀ ਥਣ ਲੇਵਾ ਤੁਹਾਨੂੰ ਚੈੱਕ ਕਰਾਉਣੇ, ਬਹੁਤ ਹੀ ਜ਼ਿਆਦਾ ਚੰਗਾ ਲੱਗਾ।
ਥੋੜਾ ਜਿਹਾ ਕਰਦੀ ਆ, ਡਰਦੀ ਜੀ ਆ ਜੀ।
ਥੋੜਾ ਇਹ ਨਾ ਖੁੱਲੀ ਆਈ ਆ, ਖੁੱਲੀ ਆਈ ਆ, ਇਹ ਭਾਲਦੀ ਮਸਤੀ।
ਠੀਕ ਹੈ ਜੀ।
ਇਹ ਹੁਣ ਰੱਸਾ ਇਹਦੇ ਪਾਇਆ ਵਾ, ਰੱਸੇ ਦੀ ਮਾੜੀ ਔਲ ਮੰਨਦੀ ਹੈ।
ਔਲ ਮੰਨਦੀ ਆ ਜੀ। ਬਾਕੀ ਫਾਰਮ ਦੀਆਂ ਵੱਛੀਆਂ ਖੁੱਲੀਆਂ ਹੀ ਹੁੰਦੀਆਂ ਗੀਆਂ, ਲਗਭਗ ਖੁੱਲੀਆਂ ਹੀ ਛੱਡੀਆਂ ਹੁੰਦੀਆਂ ਤੇ ਵੱਛੀ ਖੁੱਲੀ ਰਹਿ ਕੇ ਛੇਤੀ ਤਿਆਰ ਹੁੰਦੀ ਆ।
ਹਾਂਜੀ ਹਾਂਜੀ,
ਜਿਹੜੇ ਵੀਰ ਫਾਰਮ ਦਾ ਕੰਮ ਕਰਦੇ ਉਹਨਾਂ ਨੂੰ ਪਤਾ ਹੀ, ਅਕਸਰ ਆਪਾਂ ਵੇਖਦੇ ਹੀ ਆ ਕਿ ਫਾਰਮ 'ਚ ਵੱਛੀਆਂ ਹਮੇਸ਼ਾ ਖੁੱਲੀਆਂ ਹੀ ਹੁੰਦੀਆਂ ਤੇ ਸੇਵਾ ਗੌਰ ਉਹਨਾਂ ਦੀ ਚੰਗੀ ਹੁੰਦੀ ਆ। ਝੋਲੀ ਇਹਦੀ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ, ਚੰਗੀ ਆ, ਕੋਈ ਵਾਧੂ ਸ਼ੱਕ ਨਹੀਂ। ਬਸ ਵੀਰ ਛੱਡ ਦੇ। ਇਹਦਾ ਮੁੱਲ ਬਾਈ?
ਇਹਦਾ ਵੀ ਪੰਦਰਾਂ ਹਜ਼ਾਰ ਹੀ ਹੈ ਜੀ।
ਇਹਦਾ ਵੀ ਪੰਦਰਾਂ ਹਜ਼ਾਰ ਰੁਪਈਆ। ਜਿਹੜੇ ਮੁੱਲ ਬਾਈ ਵੱਲੋਂ ਕੀਤੇ ਗਏ ਆ ਕੋਈ ਫਿਕਸ ਨਹੀਂ, ਜਿਹੜਾ ਵੀਰ ਚੱਲ ਕੇ ਆਊਗਾ ਮਾਨਤਾਨ ਉਹਦੇ 'ਚ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਤੇ ਬਾਕੀ ਵੱਛੀਆਂ ਸਾਰੀਆਂ ਹੀ ਚੰਗੀਆਂ ਨੇ।
ਬਾਕੀ ਜੇ ਬਾਈ ਕੋਈ ਇਕੱਠੀਆਂ ਲੈ ਲੂਗਾ ਤਾਂ ਆਪਾਂ ਉਹੋ ਜਿਹਾ ਜ਼ਿਆਦਾ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ।
ਬਾਕੀ ਆਪਣੀ ਪੰਜਾਹ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਹੋਊਗੀ।
ਠੀਕ ਹੈ ਜੀ।
ਹਾਂ,
ਪੰਜਾਹ ਕਿਲੋਮੀਟਰ ਤੱਕ ਡਿਲੀਵਰੀ ਬਾਈ ਕਹਿੰਦਾ ਫ੍ਰੀ ਆ। ਜੇ ਕੋਈ ਵੀਰ ਕਈ ਵਾਰ ਇਕੱਠੀਆਂ ਦੋ ਤਿੰਨ ਚਾਰ ਇਕੱਠੀਆਂ ਲੈਣਾ ਚਾਹੁੰਦਾ ਹੋਵੇ ਤਾਂ ਮਾਨਤਾਨ ਉਹ ਜਿਹਾ ਵੱਧ ਹੋ ਜਾਊਗਾ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ।
ਜੇ ਬਾਈ ਨੇ ਕਿਸੇ ਨੇ ਔਨਲਾਈਨ ਮੰਗਵਾਉਣੀਆਂ ਹੋਣ ਬਾਈ ਜੀ, ਆਪਣੀ ਪੇਮੈਂਟ ਪਹਿਲਾਂ ਹੋਊਗੀ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਆਪਾਂ ਪ੍ਰੋਪਰ I D proof ਜੋ ਵੀ ਅਗਲਾ ਮੰਗੂ ਦੇ ਦਿਆਂਗੇ।
ਠੀਕ ਹੈ ਜੀ।
ਹਾਂਜੀ, ਅਗਲੇ ਦੇ ਘਰੇ ਆਪਾਂ ਵੱਛੀਆਂ ਪਹੁੰਚਦੀਆਂ ਕਰਦੇ।
ਪਹੁੰਚਦੀਆਂ ਕਰ ਦਾਂਗੇ। ਇਹ ਵੀ ਸਹੀ ਗੱਲ ਆ ਜੀ, ਪਹਿਲਾਂ ਦੱਸਿਆ ਚੰਗਾ ਹੁੰਦਾ।
ਹਾਂ ਹਾਂਜੀ।
ਜੇ ਕੋਈ ਔਨਲਾਈਨ ਵੀਰ ਵੱਛੀ ਮੰਗਾਉਣੀ ਚਾਹੁੰਦਾ ਹੋਵੇ ਆਪਦਾ ਬਾਈ ਨਾਲ ਸੌਦਾ ਕਰ ਲੇ, ਪੇਮੈਂਟ ਬਾਈ ਕਹਿੰਦਾ ਪਹਿਲਾਂ ਹੋਊਗੀ, ਆਪਾਂ I D proof ਪੂਰੇ ਦੇਵਾਂਗੇ ਤੇ ਅਗਲੇ ਦੇ ਘਰੇ ਵੱਛੀ ਪਹੁੰਚਦੀ ਹੋ ਜੂਗੀ। ਪੂਰੇ ਰਿਕਾਰਡ ਦੇ ਨਾਲ ਜੀ। ਬਾਕੀ ਬਾਈ ਨਾਲ ਕਨੈਕਟ ਕਰ ਸਕਦੇ ਹੋ, ਸਕਰੀਨ ਤੇ ਬਾਈ ਦਾ ਨੰਬਰ ਚੱਲੂਗਾ ਜੀ। ਧੰਨਵਾਦ ਜੀ।